ਨਗਰ ਕੌਂਸਲ ਕਰਮਚਾਰੀਆਂ ਨੂੰ ਤਨਖਾਹ ਦੇਣ ਦਾ ਦਸ ਦਿਨ ਦਾ ਵਾਅਦਾ ਨਿਕਲਿਆ ਝੂਠਾ। ਨਗਰ ਕੌਂਸਲ ਦੇ ਕਰਮਚਾਰੀ ਦਸ ਦਿਨ ਬਾਅਦ ਫਿਰ ਦਰੀਆਂ ਤੇ ਬੈਠੇ ਤੇ ਅਨਿਸ਼ਚਿਤ ਕਾਲ ਤੱਕ ਧਰਨਾ ਲਗਾ ਦਿੱਤਾ ਗਿਆ ਹੈ। ਤਨਖਾਹਾਂ ਦੇਣ ਨਾਲ ਹੋਰ ਮੰਗਾਂ ਨੂੰ ਮੰਨੇ ਜਾਣ ਤੱਕ ਧਰਨਾ ਰਹੇਗਾ ਜਾਰੀ। ਆਓ ਕਰਦੇ ਹਾਂ ਗੱਲਬਾਤ।
ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਅਸੀਂ ਨਹੀਂ ਡਰਦੇ ਕੁਰਕੀ ਤੋਂ, ਖਿੱਚ ਲਿਆਂਗੇ ਕੁਰਸੀ ਤੋਂ। ਜਿਹੜਾ ਸਾਡੇ ਨਾਲ ਖਹੂ, ਜਿਹੜਾ ਸਾਡੇ ਨਾਲ ਖਹੂ।
ਮੁਲਾਜ਼ਮ ਵਿਰੋਧੀ ਘੇਰਾਂਗੇ,
ਰੱਜ ਕੇ ਜੁੱਤੀ ਫੇਰਾਂਗੇ।
ਮੁਲਾਜ਼ਮ ਵਿਰੋਧੀ ਘੇਰਾਂਗੇ,
ਰੱਜ ਕੇ ਜੁੱਤੀ ਫੇਰਾਂਗੇ।
ਮੁਲਾਜ਼ਮ ਵਿਰੋਧੀ ਘੇਰਾਂਗੇ,
ਰੱਜ ਕੇ ਜੁੱਤੀ ਫੇਰਾਂਗੇ।
ਪੰਜਾਬ ਸਰਕਾਰ ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ
ਹਾਏ ਹਾਏ, ਹਾਏ ਹਾਏ। ਚਾਰਜ ਜੀ ਔਰ ਨਾਲ ਉਹਨਾਂ ਦੇ ਐਮਸੀ ਕਮਲ ਜੀ ਔਰ ਨਾਲ ਪਰਮ ਖਾਲਸਾ ਜੀ ਔਰ ਸਾਰੇ ਜਣੇ ਸਾਡੇ ਨਾਲ ਵਾਅਦਾ ਕਰਕੇ ਇਹ ਗਏ ਸੀ। ਪਹਿਲਾਂ ਪਹਿਲਾਂ ਅਸੀਂ ਹੜਤਾਲ ਕੀਤੀ ਵੀ ਅਸੀਂ ਤੁਹਾਡੀਆਂ ਦਸ ਦਿਨ ਦੇ ਬਾਅਦ ਪੇਮੈਂਟਾਂ ਦੇ ਦਾਂਗੇ ਤੇ ਸਾਡੀ ਮੀਟਿੰਗ ਹੋ ਜਾਵੇ। ਸੋ ਉਹ ਅਸੀਂ ਦਸ ਦਿਨ ਤੋਂ ਉੱਪਰ ਵੀ ਦਿਨ ਗਿਣ ਦੇਖ ਲਏ ਆ, ਕੋਈ ਮੀਟਿੰਗ ਨਹੀਂ ਹੋਈ ਹਜੇ ਤੱਕ, ਕੋਈ ਚਾਂਸ ਵੀ ਹੈ ਨਹੀਂ, ਲੱਗਦਾ ਨਹੀਂ ਹੈ ਕੋਈ ਮੀਟਿੰਗ ਦਾ। ਇਸ ਕਰਕੇ ਕਿ ਸਾਨੂੰ ਹੁਣ ਦੁਬਾਰਾ ਬੈਠਣਾ ਪਿਆ। ਹੁਣ ਦਾ ਜਿਹੜਾ ਵਾ ਸਾਡਾ ਕੋਈ ਸਮਝੌਤਾ ਨਹੀਂ ਹੋਊਗਾ ਉਹਨਾਂ ਚਿਰ ਜਿੰਨਾ ਚਿਰ ਕੱਚੇ ਮੁਲਾਜ਼ਮਾਂ ਨੂੰ ਪੱਕੇ ਮੁਲਾਜ਼ਮਾਂ ਨੂੰ ਤਨਖਾਹ ਮਿਲ ਜਾਵੇ। ਬਹੁਤ ਬੰਦਿਆਂ ਦੇ, ਇੱਕ ਮੁਲਾਜ਼ਮ ਦੇ ਸਾਡੇ ਤੇ ਲੜਕੀ ਦਾ ਵਿਆਹ ਆ, ਉਹਨੇ ਉਹਨੇ ਪੀਐਫ ਚੋਂ ਆਪਣੇ ਚੋਂ ਲੋਨ ਲੈਣਾ, ਉਹ ਵੀ ਕਹਿ ਦਿੱਤਾ ਉਹਨਾਂ ਨੇ ਕੈਸ਼ ਬੁੱਕ ਬੰਦ ਆ। ਅਕਾਊਂਟੈਂਟ ਕੋਲ ਅਸੀਂ ਜਾਂਦੇ ਆ, ਅਕਾਊਂਟੈਂਟ ਕਹਿੰਦਾ ਹਾਈ ਕੋਰਟ ਨਾਲ ਵੀ ਮੈਨੂੰ ਵੀ ਹਾਈ ਕੋਰਟ ਦਾ ਲੈਟਰ ਆ ਗਿਆ ਕਿ ਮੈਂ ਕੰਡਕਟ ਪਾਤੀ ਆ ਕਿ ਮੈਂ ਜੀ ਕੈਸ਼ ਬੁੱਕ ਬੰਦ ਕਰ ਦਿੱਤੀ ਹੈ, ਛੇ ਤਰੀਕ ਦੀ ਕੈਸ਼ ਬੁੱਕ ਬੰਦ ਆ। ਅਸੀਂ ਇਸ ਅਕਾਊਂਟੈਂਟ ਨੂੰ ਪੁੱਛਣਾ ਚਾਹੁੰਦੇ ਆ ਵੀ ਜੇ ਛੇ ਤਰੀਕ ਦੀ ਕੈਸ਼ ਬੁੱਕ ਤੇਰੀ ਬੰਦ ਆ, ਵੀ ਆਪਾਂ ਦਫ਼ਤਰ 'ਚ ਕੀ ਕਰਦੇ? ਆਪਾਂ ਤਾਲੇ ਲਾ ਕੇ ਜਾਈਏ? ਜਦੋਂ ਕੈਸ਼ ਨਾ ਲੈਣਾ ਨਾ ਦੇਣਾ, ਕੈਸ਼ ਲੈ ਰਹੇ ਆ ਸ਼ਹਿਰ ਵਾਲਿਆਂ ਕੋਲੋਂ ਤੇ ਕੈਸ਼ ਲੈ ਰਹੇ ਆ, ਔਰ ਜਿਹੜਾ ਇੰਨੇ ਚਿਰ ਦਾ ਖਰਚਾ ਆਇਆ, ਗੱਡੀਆਂ ਚੱਲਦੀਆਂ, ਟਰਾਲੀਆਂ ਚੱਲਦੀਆਂ, ਉਹਨਾਂ ਦਾ ਤੇਲ ਦਾ ਖਰਚਾ ਔਰ ਹੋਰ ਸਾਰੇ ਬਹੁਤ ਸਾਰੇ ਦਫ਼ਤਰ ਦੇ ਖਰਚੇ ਆ, ਫਿਰ ਉਹ ਆਪਾਂ ਕਿੱਥੇ ਪਾਵਾਂਗੇ ਜਦੋਂ ਕੈਸ਼ ਬੁੱਕ ਆਪਾਂ ਖੋਲਾਂਗੇ? ਜਦ ਤੱਕ ਹਾਈ ਕੋਰਟ ਕਹਿੰਦੇ ਜੀ ਉਹ ਕੰਡਕਟ ਪਾ ਦਿੰਦੇ ਆ ਜੀ ਵੀ ਜੇ ਸਾਡੀ ਕੈਸ਼ ਬੁੱਕ ਬੰਦ ਆ। ਅਸੀਂ ਇਹ ਅਕਾਊਂਟੈਂਟ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਕਿੱਥੇ ਲਿਖਿਆ, ਸਾਨੂੰ ਦਿਖਾ ਲੈ ਵੀ ਮੁਲਾਜ਼ਮਾਂ ਦੇ ਉਹ ਪੀਐਫ ਲੋਨ ਬੰਦ ਕਰ ਦਿੱਤੇ, ਮੁਲਾਜ਼ਮਾਂ ਦੀਆਂ ਕੱਚਿਆਂ ਪੱਕਿਆਂ ਦੀਆਂ ਤਨਖਾਹਾਂ ਬੰਦ ਕਰ ਦਿੱਤੀਆਂ। ਸਾਨੂੰ ਅਕਾਊਂਟੈਂਟ ਆਣ ਕੇ ਦੱਸੇ ਇਹ ਗੱਲ।
ਤਨਖਾਹ ਦੇਣ ਲਈ ਕਿੰਨੇ ਟਾਈਮ ਕਿੰਨਾ ਟਾਈਮ ਦਿੱਤਾ ਸੀ ਤੁਹਾਨੂੰ?
ਸਾਨੂੰ ਦਸ ਦਿਨ ਦਿੱਤੇ ਸੀ।
ਦਸ ਦਿਨ ਹੋ ਗਏ ਪੂਰੇ?
ਦਸ ਦਿਨ ਹੋ ਗਏ।
ਠੀਕ ਹੈ ਜੀ। ਹੁਣ ਅਗਲਾ ਕੀ ਪਲਾਨ?
ਅਗਲਾ ਪਲਾਨ ਹੁਣ ਤਾਂ ਇਹੀ ਆ ਜੀ, ਸਾਰੇ ਮੁਲਾਜ਼ਮਾਂ ਨੇ ਇਹ ਸਾਨੂੰ ਵੀ ਕਹਿ ਦਿੱਤਾ ਵੀ ਅੱਗੇ ਵਾਂਗੂ ਤੁਸੀਂ ਅੰਦਰ ਵੜ ਕੇ ਸਮਝੌਤਾ ਨਹੀਂ ਕਰਨਾ, ਵੀ ਜਿਹੜਾ ਹੋਣਾ ਅੱਛਾ ਟੇਬਲ ਤੇ ਹੋਣਾ ਔਰ ਨਾਲੇ ਔਨ the spot ਹੀ ਹੋਣਾ ਵਾ, ਵੀ ਤਨਖਾਹ ਲੈ ਕੇ ਹੀ ਉੱਠਣਾ ਬਸ।
ਜਿਹੜੀ ਸਟ੍ਰਾਈਕ ਲਗਾਤਾਰ?
ਲਗਾਤਾਰ ਲਗਾਤਾਰ
ਲਗਾਤਾਰ।
ਜੀ, ਹਾਂਜੀ ਸਤਪਾਲ ਜੀ।
ਅੱਵਲ ਤਾਂ ਪ੍ਰਧਾਨ ਜੀ ਸਾਨੂੰ ਦੱਸ ਹੀ ਦਿੱਤਾ, ਪਰ ਫਿਰ ਵੀ ਮੈਂ ਕਹਾਂਗਾ, ਅਸੀਂ ਜਿਹੜੇ ਅਸੀਂ ਪਹਿਲਾਂ ਸਟ੍ਰਾਈਕ ਕੀਤੀ ਸੀ, ਸਿਰਫ ਦੋ ਦਿਨ ਦੀ ਕੀਤੀ ਸੀ। ਉਸ ਉਪਰੰਤ ਸਾਡੇ ਜਿਹੜੇ ਸ਼ਹਿਰ ਦੇ ਮੈਂਬਰ ਸਾਹਿਬਾਨ ਜਾਂ ਹਲਕਾ ਇੰਚਾਰਜ ਜੀ ਆਏ ਸੀ, ਉਹਨਾਂ ਨੇ ਇਹੀ ਗੱਲ ਕਹਿ ਦਿੱਤੀ ਆ ਕਿ ਅਸੀਂ ਤੁਸੀਂ ਇਸ ਜਿਹੜੀ ਸਟ੍ਰਾਈਕ ਆ, ਇੱਕ ਸ਼ਿਵਰਾਤਰੀ ਦਾ ਸੀਗਾ, ਸ਼ਿਵ ਜੀ ਮਹਾਰਾਜ ਦਾ ਸੀਗਾ ਪ੍ਰੋਗਰਾਮ, ਇਸ ਕਰਕੇ ਵੀ ਅਸੀਂ ਮੰਨ ਗਏ। ਲੇਕਿਨ ਹੁਣ ਅਸੀਂ ਮੰਨਾਂਗੇ ਨਹੀਂ। ਉਹਨਾਂ ਨੇ ਦਸ ਦਿਨ ਦਾ ਟਾਈਮ ਦਿੱਤਾ ਸੀਗਾ, ਅਸੀਂ ਦਸਾਂ ਦਿਨਾਂ ਵਿੱਚ ਕੋਈ ਨਾ ਕੋਈ ਹੱਲ ਕਰ ਕੱਢ ਲਿਆਂਗੇ।
ਸਾਡੇ ਸਫਾਈ ਸੇਵਕ ਰਿਟਾਇਰ ਹੋਏ ਆ, ਉੱਨੀ ਸੌ ਅਠਾਸੀ 'ਚ ਉਹਨਾਂ ਦੀ ਜੁਆਇਨਿੰਗ ਸੀ, ਪੱਚੀ 'ਚ ਰਿਟਾਇਰ ਹੋਇਆ ਪਰਸੋਂ, ਔਰ ਤਕਰੀਬਨ ਉਹਨਾਂ ਨੇ ਛੱਤੀ ਸਾਲ ਨੌਕਰੀ ਕੀਤੀ। ਇਹਨਾਂ ਦੀ ਦੋਨਾਂ ਧੜਿਆਂ ਦੀ ਲੜਾਈ ਦੇ ਵਿੱਚ ਉਹਨੂੰ ਇੱਕ ਨਿੱਕਾ ਪੈਸਾ ਨਹੀਂ ਮਿਲਿਆ, ਔਰ ਉੱਤੋਂ ਆ ਕੇ ਸਾਨੂੰ ਇਹ ਦੱਸਦੇ ਆ ਕਿ ਅਸੀਂ ਤੁਹਾਡੀ ਖਾਤਰ ਰਿਸਕ ਲੈ ਰਹੇ ਹਾਂ, ਕੋਰਟ ਦੇ ਕੋਰਟ ਆਫ ਕੰਟੈਂਪਟ ਨਾ ਪੈ ਜਾਵੇ। ਜਿਹੜਾ ਉਹਨੇ ਛੱਤੀ ਸਾਲ ਰਿਸਕ ਲਿਆ, ਸਵੇਰੇ ਛੇ ਵਜੇ ਉੱਠ ਕੇ ਕੂੜਾ ਚੱਕਿਆ, ਤੇ ਉੱਤੋਂ ਸਾ- ਸਾਡੇ ਮੁਲਾਜ਼ਮਾਂ ਤੇ ਆ ਕੇ ਰੋਹਬ ਪਾਉਂਦੇ ਆ ਕਿ ਤੁਸੀਂ ਆਹ ਨਹੀਂ ਕਰਦੇ, ਉਹ ਨਹੀਂ ਕਰਦੇ ਆ। ਕਰਾਉਣਾ ਕਿਹਨਾਂ ਨੇ ਆ? ਮੈਂਬਰ ਕਿਹਨਾਂ ਨੇ ਇਕੱਠੇ ਕਰਨੇ ਆ? ਇਹ ਮੀਟਿੰਗ ਤਾਂ ਇਹਨਾਂ ਨੇ ਰੱਖਣੀ ਆ, ਅਸੀਂ ਥੋੜ੍ਹੀ ਮੈਂਬਰਾਂ ਨੂੰ ਕਹਿਣਾ ਵਾ।
ਉਹ ਸਫਾਈ ਸੇਵਕਾਂ ਨੂੰ ਥੋੜ੍ਹਾ ਰੱਖਣੀ।
ਤੇ ਫਿਰ ਸਾਡੇ ਤੇ ਪ੍ਰੈਸ਼ਰ ਬਣਾਉਂਦੇ ਆ ਯੂਨੀਅਨ ਤੇ ਕਿ ਤੁਸੀਂ ਉਹਨਾਂ ਦੇ ਕੱਲ੍ਹ ਇੱਕ ਨਵੀਂ ਗੱਲ ਪਾਤੀ ਉਹਨਾਂ ਦੇ ਸਾਡੇ ਖਾਨੇ ਕਿ ਨੋਟੀਆਂ ਲਾਉਂਦੇ ਆ, ਤੁਸੀਂ ਉਹਨਾਂ ਦੇ ਸਾਈਨ ਕਰ। ਅਸੀਂ ਕਿਉਂ ਕਰਾਈਏ? ਅਸੀਂ ਤਾਂ ਕੰਮ ਕੀਤਾ, ਉਹਦੀ ਤਨਖਾਹ ਲੈਣੀ ਆ। ਤੁਸੀਂ ਕਰਵਾਓ ਜਾਂ ਨਾ ਕਰਵਾਓ। ਹੁਣ ਅਸੀਂ ਅ- ਅਣਮਿੱਥੇ ਸਮੇਂ ਲਈ ਬੈਠੇ ਆ, ਜਿਹੜੀ ਵੀ ਗੱਲ ਹੋਊਗੀ ਦਰੀ ਤੇ ਹੋਊਗੀ, ਔਰ ਪ੍ਰਸ਼ਾਸਨ ਹੋਵੇ, ਕੋਈ ਹੋਵੇ, ਜਿਹੜਾ ਵੀ ਆਵੇ, ਗੱਲ ਇੱਥੇ ਦਰੀ ਤੇ ਬਹਿ ਕੇ ਕਰੇ।
ਜੀ ਸਾਰੇ ਸਾਹਮਣੇ।
ਅਸੀਂ ਨਹੀਂ ਅੰਦਰ ਵੜ ਕੇ ਹੁਣ ਮੀਟਿੰਗ ਕਰਨੀ ਕੋਈ ਵੀ।
ਪਹਿਲਾਂ ਜਿਹੜੀ ਤੁਹਾਡੀ ਮੀਟਿੰਗ ਆਸ਼ਵਾਸਨ ਦਿੱਤਾ ਸੀ, ਉਹ ਅੰਦਰ ਬੈਠ ਕੇ ਹੋਇਆ ਸੀ।
ਅੰਦਰ ਬਹਿ ਕੇ ਹੋਇਆ ਸੀ ਔਰ ਸਾਰਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਹੋਇਆ ਸੀ, ਔਰ ਸਾਰਿਆਂ ਨੇ ਅ, ਇਹੀ ਕਿਹਾ ਸੀ ਕੋਈ ਗੱਲ ਨਹੀਂ, ਦਸ ਦਸ ਦਿਨ ਦੇ ਦਿੰਦੇ ਆ।
ਸ਼ਿਵਰਾਤਰੀ ਵੀ ਆ।
ਕੁਛ ਸ਼ਿਵਰਾਤਰੀ ਕਰਕੇ, ਇੰਡੀਆ ਦਾ ਬਹੁਤ ਵੱਡਾ ਤਿਉਹਾਰ ਆ ਸ਼ਿਵਰਾਤਰੀ।